ਉਹ ਸਿੱਧੂ ਸਿੱਧੂ ਦਾ ਬੈਲ।
ਆ ਦੇਖ ਲੈ, ਤੇ ਮੈਂ ਤੇਰੇ ਪਾਪਾ ਨੂੰ ਕਿਹਾ ਸੀ, ਮੈਂ ਕਿਹਾ ਆਹ ਰਹਿਣ ਦੋ ਇੱਥੇ ਕਰਨ, ਮੈਨੂੰ ਪਤਾ ਹੈ ਜੇ ਬਾਹਰ ਨਿਕਲ ਗਿਆ ਤਾਂ ਇਹਨੂੰ ਵਿਚਾਰੇ ਨੂੰ ਲੈ ਕੱਢਤੀ ਹਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਕਿਵੇਂ ਹੋ ਜੀ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਕੰਮ ਕੁਮ ਨਿਬੇੜ ਲਿਆ ਸੀ ਤੇ ਬਸ ਅੱਜ ਮੈਂ ਨਿਬੇੜ ਕੇ ਹੀ ਹਟੀ ਸੀਗੀ। ਥੋੜਾ ਜਿਹਾ ਕੰਮ ਹਜੇ ਰਸੋਈ ਦਾ ਸੀਗਾ, ਸਮਾਨ ਸਮੂਨ ਪਾਉਣ ਵਾਲਾ ਸੀ, ਮੈਂ ਕਿਹਾ ਚੱਲ ਪਾ ਲੈਂਦੇ ਆ। ਹਜੇ ਪਾਉਣ ਹੀ ਲੱਗੀ ਸੀ ਤੇ ਸਿੱਧੂ ਆ ਗਿਆ ਪਿੱਛੇ। ਆਹ ਦੇਖੋ, ਕੀ ਲੈਣਾ ਜੀ ਤੁਸੀਂ?
ਰੋਟੀ।
ਬਸ ਸਵੇਰੇ ਨੂੰ ਮੈਂ ਕਹੀ ਗਈ ਆ ਵੀ ਵੀ ਪਰੌਂਠੀ ਬਣ ਗਈ ਆ, ਪਰੌਂਠੀ ਖਾ ਲਾ ਖਾ ਲਾ ਖਾ ਲਾ। ਕਹਿੰਦਾ ਮੈਨੂੰ ਹਜੇ ਭੁੱਖ ਨਹੀਂ ਆ, ਮੈਂ ਤਾਂ ਬਿਸਕੁਟ ਖਾਊਂ ਚਾਹ ਦੇ ਨਾਲ। ਹੁਣ ਚਾਹ ਨਾਲ ਬਿਸਕੁਟ ਖਾ ਲਏ। ਹੁਣ ਮੈਨੂੰ ਜਦੋਂ ਮੈਂ ਫ੍ਰੀ ਹੋਈ ਆ ਥੋੜੀ, ਮੈਂ ਕਿਹਾ ਚੱਲ ਬੈਠਦੀ ਆ, ਮੈਨੂੰ ਕਹਿੰਦਾ ਮੰਮੀ ਹੁਣ ਪਰੌਂਠੀ ਬਣਾ ਕੇ ਦੇ ਦੇ ਮਲਾਈ ਦੇ ਨਾਲ।
ਹੂੰ
ਦੱਸ ਹੁਣ ਮੈਂ ਕਿਹਾ ਚੱਲ ਮੈਂ ਬਣਾਉਣੀ ਆ, ਮਾੜਾ ਜਿਹਾ ਕੰਮ ਨਿਬੇੜ ਕੇ ਫਿਰ ਤੈਨੂੰ ਦਿੰਨੀ ਆ ਮੈਂ ਬਣਾ ਕੇ। ਮੈਂ ਕਿਹਾ ਚਲੋ ਥੋੜਾ ਜਿਹਾ ਸਮਾਨ ਪਾ ਦਾਂ। ਚੱਲ ਤੂੰ ਅੰਦਰ ਬੈਠ ਸਿੱਧੂ, ਫਿਰ ਮੈਂ ਤੈਨੂੰ ਦਿੰਨੀ ਆ। ਅੱਛਾ, ਪਰੌਂਠੀ ਬਣਾ ਕੇ। ਤੇ ਅਨਮੋਲ ਵੀ ਅੱਜ ਗਈ ਨਹੀਂ ਸਕੂਲ, ਇਹ ਵੀ ਥੋੜੇ ਦਿਨਾਂ ਤੋਂ ਜਿਹੜੀ ਹੈਗੀ ਬਿਮਾਰ ਚੱਲ ਰਹੀ ਆ, ਬੁਖਾਰ ਜਿਹਾ ਚੜਦਾ ਸੀਗਾ ਇਹਨੂੰ।
ਦੇਖ।
ਬਸ ਗਰਮੀਆਂ ਜਦੋਂ ਸਟਾਰਟ ਹੋ ਜਾਂਦੀਆਂ ਇਹ ਥੋੜਾ ਬਿਮਾਰ ਜਿਹੀ ਸ਼ੁਰੂ ਹੋ ਜਾਂਦੀ ਹੈ ਰਹਿਣਾ। ਤੇ ਦਵਾਈ ਇਹਦੀ ਚੱਲ ਰਹੀ ਹੈ ਹੁਣ, ਬਾਕੀ ਦੇਖਦੇ ਆ ਠੀਕ ਹੋ ਜੂਗੀ ਤਾਂ ਫਿਰ ਸਕੂਲ ਜਾਊਗੀ। ਮੈਨੂੰ ਲੱਗਦਾ ਉਦੋਂ ਤੱਕ ਛੁੱਟੀਆਂ ਹੀ ਸ਼ੁਰੂ ਹੋ ਜਾਣੀਆਂ ਜਦੋਂ ਤੱਕ ਇਹ ਸਕੂਲ ਜਾਊਗੀ। ਕਿਉਂ ਅਨਮੋਲ?
ਹੂੰ ਹੂੰ
ਤੇ ਬਸ ਮੈਂ ਦਿੰਨੀ ਉਹਨੂੰ ਪਰੌਂਠੀ ਬਣਾ ਕੇ। ਤੂੰ ਖਾਣੀ ਅਨਮੋਲ?
ਬਣਾ ਦਿਓ, ਬਣਾ ਦਿਓ।
ਹੈਂ? ਚੱਲ ਮੈਂ ਬਣਾ ਕੇ ਦਿੰਨੀ ਆ ਪਰੌਂਠੀ ਤੇ ਤੁਸੀਂ ਬੈਠੋ ਹਵਾ ਦੇ ਵਿੱਚ, ਠੀਕ ਆ? ਹਵਾ 'ਚ ਬਹਿ ਜਾ, ਉੱਥੇ ਜਾ ਕੇ ਮੈਂ ਆਉਂਦੀ ਆ ਬਸ ਲੈ ਕੇ ਪਰੌਂਠੀ। ਅਨਮੋਲ ਲੈ, ਬਣ ਗਈ ਪਰੌਂਠੀ
ਲਿਆਓ।
ਤੇਰੀ, ਮੈਂ ਲੈ ਕੇ ਆਉਣੀ ਆ। ਅੱਛਾ, ਉਹਨੂੰ ਦੇ ਦੇ ਸਿੱਧੂ ਨੂੰ।
ਠੀਕ ਹੈ। ਚਲੋ ਬਣ ਗਈ ਸਿੱਧੂ ਦੀ ਪਰੌਂਠੀ। ਸਿੱਧੂ ਉੱਠ, ਖੜਾ ਹੋ, ਇੱਥੇ ਬੈਠ ਨੀਚੇ। ਮੰਮਾ ਨੇ ਕਿਹਾ ਬੈੱਡ ਤੇ ਨਹੀਂ ਬੈਠਣਾ। ਕਾਰਟੂਨ ਦੇਖੀ ਜਾਂਦਾ ਨਾਲ ਨਾਲ, ਹਨਾ? ਅੱਖਾਂ ਖਰਾਬ ਕਰ ਲੇਗਾ, ਸਵੇਰੇ ਫੋਨ 'ਚ ਰਹਿਣਾ ਹੈਗਾ।
ਅੰਮਾ ਟੀਵੀ ਦੇਖਦਾ।
ਅੱਛਾ ਚੱਲ ਆ ਖਾ ਆਪਣੀ ਪਰੌਂਠੀ ਦੇ, ਮੰਮਾ ਨੇ ਕਿੰਨੀ ਸਵਾਦ ਬਣਾਈ ਹੈ। ਦੱਸ ਗਰਮ ਹੈ ਫਿਰ ਹੁਣ ਗਰਮ ਗਰਮ ਹੀ ਖਾਏਗਾ, ਠੰਡੀ ਹੋ ਕੇ ਖਾਏਗਾ?
ਕਿੰਨੀ ਗਰਮ।
ਆ ਵਿਛਾ ਲਾ, ਆ ਵਿਛਾ ਲਾ। ਲੈ।
ਲਿਆ ਵਿਛਾ ਸਿੱਧੇ ਵਿਛਾਈਏ। ਅਈਓ ਚਲੋ।
ਗਰਮੀ ਬੜੀ ਹੋਈ ਪਈ ਆ।
ਬਹੁਤ ਜ਼ਿਆਦਾ ਹੋਈ ਵੀ ਹੈ ਗਰਮੀ।
ਆ ਗਰਮੀ ਦੇ ਕਿੰਨੇ ਗਰਮ ਰੋਟੀ।
ਤੇ ਗਰਮੀ ਚ ਗਰਮ ਹੀ ਬਣੂਗਾ, ਤਵੇ ਤੇ ਤਾਂ ਗਰਮ ਹੀ ਨਿਕਲਣਾ ਪਾਣੀ ਆ।
ਗਰਮੀ 'ਚ ਕਹਿੰਦਾ ਗਰਮ ਰੋਟੀ। ਹਾਂ ਹੋਰ ਕੀ, ਠੰਡੀ ਰੋਟੀ ਚਾਹੀਦੀ ਹੈ ਬਰਫ਼ ਵਾਲੀ ਤੈਨੂੰ?
ਹਾਂ, ਬਰਫਾਨੀ।
ਲੈ ਖਾ ਲਾ, ਠੀਕ ਹੈ। ਮੇਰੀ ਵੀ ਲਿਆਂਦੇ ਆ ਮੰਮਾ।
ਲੈ ਲਓ। ਹੁਣ ਹੋਰ ਕੁਛ ਆਵੇ?
ਨਹੀਂ, ਬਸ ਪਾਣੀ ਪਾਣੀ ਆਵੇ।
ਹੈ ਵੀ।
ਪਾਣੀ ਆਵੇ ਪਹਿਲਾਂ ਚੱਲ।
ਇਹ ਦੇਖ ਲਓ ਵੀ ਮੈਂ।
ਹਾਂ, ਲੈ ਲਈ ਦੀਦੀ ਤੋਂ ਮਲਾਈ ਉਹ ਹੈ, ਲੈ ਲਈ, ਲੈ ਖਾ ਤਾਂ ਸਹੀ।
ਮਲਾਈ ਲੈ ਲਈ, ਕੋਈ ਨਹੀਂ।
ਆਏ ਹਾਏ, ਪਿਘਲ ਗਈ ਮਲਾਈ।
ਪਿਘਲੂ।
ਕੋਈ ਨਹੀਂ, ਗਰਮੀ
ਗਰਮੀ ਨਹੀਂ, ਉਹ ਆ ਨਹੀਂ ਹੈਗੀ, ਗਰਮ ਹੈ ਰੋਟੀ। ਰੋਟੀ ਤੇ ਰੱਖ ਕੇ ਥੋੜੀ ਇੱਥੇ ਨਾਲ ਲਾ ਕੇ ਖਾਣਾ।
ਤੇ ਖਾ ਲਓ। ਪਾਣੀ ਲੈ ਆਉਂਦੀ। ਭਾਂਡੇ ਇੱਥੇ ਰੱਖ ਦਿਆ ਕਰੋ ਨਾ ਮਾੜਾ ਜਿਹਾ ਫਟਾਫਟ। ਮੈਂ ਵੀ ਥੋੜੀ ਦੇਰ ਬਹਿ ਜੂੰਗੀ।
ਠੀਕ ਹੈ। ਗਰਮੀ ਕਿਵੇਂ ਹੋਈ ਵੀ ਹੈ ਨਾ।
ਗਰਮੀ ਨੇ ਤਾਂ ਬੰਬ ਬੁਲਾਏ ਪਏ ਆ।
ਹੋ ਗਿਆ ਰਸੋਈ ਦਾ ਕੰਮ ਤੁਹਾਡਾ?
ਕੰਮ ਤਾਂ ਹੋਇਆ ਪਿਆ। ਮੈਨੂੰ ਵੀ ਐਂ ਸੀ, ਮੈਂ ਕਿਹਾ ਥੋੜੀ ਦੇਰ ਬਹਿੰਦੇ ਆ ਹਵਾ 'ਚ। ਉਹ ਕਹਿੰਦਾ ਮੰਮੀ ਪਰੌਂਠੇ ਬਣਾ ਕੇ ਦੇ।
ਹੂੰ।
ਹਾਏ, ਪਾਣੀ 'ਚ ਵੀ ਹੱਥ ਪਾਉਣ ਨੂੰ ਜੀ ਨਹੀਂ ਕਰਦਾ, ਗਰਮ ਕਿੰਨਾ ਆਇਆ ਜਿਵੇਂ ਗੈਸ ਤੇ ਹੁੰਦਾ। ਕੱਪੜੇ ਵੀ ਧੋਤੇ ਪਏ, ਜੀ ਨਹੀਂ ਕਰਦਾ ਬਾਹਰ ਜਾ ਕੇ ਪਾਵਾਂ ਧੁੱਪੇ। ਥੋੜੇ ਜਿਹੇ ਉਹ ਵੀ ਦੇਖਦੀ ਆ ਪਾ ਕੇ ਆਨੀ। ਧੁੱਪ ਵੀ ਬੜੀ ਤਿੱਖੀ ਹੋਈ ਪਈ ਆ। ਕਿੰਨੀ ਧੁੱਪ ਆ ਨਾ, ਦੇਖੀ। ਚੱਲ। ਹੋਰ ਮਾਸੀ ਮੰਮੀ ਵੀ ਆ ਜਾਣਗੇ ਅੱਜ, ਮਾਸੀ ਕੇ ਗਏ ਹੋਏ ਸੀਗੇ, ਅੱਜ ਆ ਜਾਣਗੇ ਸ਼ਾਮ ਨੂੰ ਕਹਿੰਦੇ ਸੀ ਆਉਂਗੇ। ਮਾਸੀ ਉਹਨਾਂ ਨੇ ਵੀ ਏਸੀ ਲਿਆਂਦਾ ਨਾ
ਹੂੰ, ਨਵਾਂ।
ਨਵਾਂ ਐਲ ਜੀ ਦਾ, ਖਰਾਬ ਹੋ ਗਿਆ ਸੀ ਉਹਨਾਂ ਦਾ ਪਿਛਲਾ।
ਅੱਛਾ।
ਪਹਿਲਾਂ ਪੁਰਾਣਾ ਨਹੀਂ ਸੀ? ਉਹ ਪਤਾ ਨਹੀਂ ਕਹਿੰਦੇ ਕੂਲਿੰਗ ਘੱਟ ਕਰਦਾ ਸੀ ਕਿ ਕਰਦਾ ਹੀ ਨਹੀਂ ਸੀ ਕੂਲਿੰਗ।
ਹੂੰ ਹੂੰ। ਹਾਂ, ਪਹਿਲਾਂ ਵੀ ਚੈੱਕ ਕਰਵਾਇਆ ਸੀ।
ਹਾਂ, ਫਿਰ ਉਹ ਕੱਲ ਲੈ ਕੇ ਆਏ ਸੀਗੇ, ਕੱਲ ਰੱਖ ਕੇ ਗਏ ਨੇ। ਅੱਜ ਫਿਟਿੰਗ ਕਰਨ ਵਾਲਿਆਂ ਨੇ ਆਉਣਾ ਸੀ ਕਹਿੰਦੇ।
ਹੂੰ। ਅੱਛਾ।
ਤਾਂ ਕੂਲਿੰਗ ਹਵਾ 'ਚ, ਏਸੀ ਦੀ ਹਵਾ 'ਚ ਬੈਠ ਕੇ ਵੈਸੇ ਬਾਹਰ ਨਿਕਲਣ ਨੂੰ ਵੀ ਨਹੀਂ ਜੀ ਕਰਦਾ ਕਿ ਨਹੀਂ?
ਹੂੰ
ਉਹ ਜੇ ਏਦਾਂ ਲੱਗੇ ਰਹੋ ਕੰਮ ਨੂੰ ਤਾਂ ਲੱਗੇ ਰਹੋ, ਫਿਰ ਨਹੀਂ ਇੰਨਾ ਮਹਿਸੂਸ ਹੁੰਦਾ, ਪਰ ਜੇ ਇੱਕ ਵਾਰੀ ਏਸੀ ਦੀ ਹਵਾ 'ਚ ਬਹਿ ਜਾਓ ਤਾਂ, ਕਿਉਂਕਿ ਆਪਣੇ ਤਾਂ ਹੈ ਨਹੀਂ ਇਹ, ਅਸੀਂ ਤਾਂ ਕਹਿ ਰਹੇ ਹਾਂ।
ਹੂੰ। ਤੁਹਾਡੀ ਸਪੋਰਟ ਨਾਲ ਹੀ ਆਊਗਾ ਏਸੀ ਜੇ ਕਰਨਗੇ ਤਾਂ।
ਹਾਂ, ਸਾਰੇ ਭੈਣਾਂ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਆਊਗਾ ਏਸੀ, ਆਪਣਾ ਘਰ ਬਣੂਗਾ ਫਿਰ ਸਾਡਾ। ਅੱਜ ਤਾਂ ਅਸੀਂ ਰੈਂਟ ਤੇ ਹੀ ਆ, ਘਰ ਵੀ ਤਾਂ ਹੀ ਬਣੂਗਾ।
ਹੂੰ।
ਚਲੋ ਕੋਈ ਨਹੀਂ, ਪਰਮਾਤਮਾ ਸੁਣੂਗਾ, ਸਭ ਦੀਆਂ ਸੁਣੂਗਾ। ਮੈਂ ਕੱਪੜੇ ਪਾ ਦਾਂ ਫਿਰ ਬਾਹਰ?
ਪਾ ਦੋ, ਪਵਾਵਾਂ ਮੈਂ ਨਾਲ?
ਨਾ, ਤੂੰ ਤਾਂ ਸ਼ਾਮੇ ਖੜੀ ਰਹੀ ਪਈ। ਹਾਂ, ਗਰਮੀ ਵੀ ਬਹੁਤ, ਦੇਖੀ ਸੱਟ ਨਾ ਖਾ ਲਈ। ਫਰਿੱਜ ਵੀ ਕੂਲਿੰਗ ਘੱਟ ਕਰਦੀ ਹੈ।
ਚੈੱਕ ਕਰਵਾ ਲਾਂਗੇ। ਆ ਪਹਿਲਾਂ ਕਰਵਾਈ ਸੀ, ਉਹਨਾਂ ਨੇ ਨੰਬਰ ਦਿੱਤਾ ਹੋਇਆ ਨਾ, ਫੋਨ ਕਰਕੇ ਪੁੱਛ ਲਾਂਗੇ।
ਹੋਰ ਹਮ, ਮੈਂ ਦੇਖਾਂ ਕੱਪੜੇ ਲੈ ਕੇ ਆਉਂਦੀ ਹਾਂ।
ਹੂੰ।
ਚਲੋ, ਲਿਆਂਦੇ ਕੱਪੜੇ ਮੰਮਾ ਨੇ।
ਤੂੰ ਛਾਵੇਂ ਜੇ ਨਹੀਂ।
ਠੀਕ ਹੈ, ਮੈਂ ਇੱਧਰ ਸਾਈਡ ਜਿਹੇ ਤੇ ਖੜ ਜਾਵਾਂ।
ਧੁੱਪ ਵੜ ਜੂ ਸਿਰ 'ਚ। ਕਹਿੰਦੀ ਧੁੱਪ 'ਚ ਤਾਂ ਬਾਹਰ
ਜਮਾ ਆਵਾਜ਼ ਨਹੀਂ ਆਉਂਦੀ ਨਾ, ਕੋਈ ਨਹੀਂ ਆ ਬਾਹਰ।
ਬਾਹਰ ਨਿਕਲ ਕੇ ਮਾਰਨਾ।
ਇਹ ਕਿੰਨੀ ਤੇਜ਼ ਹੈ।
ਚੁੰਨੀ ਲੈ ਲਈਏ ਭਾਈ, ਜੇ ਵੜ ਗਈ ਨਾ ਸਿਰ 'ਚ ਧੁੱਪ, ਮੁੜ ਕੇ ਸੈੱਟ ਵੀ ਨਹੀਂ ਆਉਂਦੀ ਕੋਈ ਚੀਜ਼।
ਹੋਰ।
ਜੇ ਇਕੱਠੇ ਹੋਏ ਇਕੱਠੇ ਹੋਏ, ਨਹੀਂ ਤਾਂ ਅੱਧੇ ਤਾਂ ਮੰਮੀ ਧੋਈ ਹੋਏ। ਬੋਲੋ, ਤੂੰ ਬਾਹਰ ਨਾ ਆਈ ਸਿੱਧੂ।
ਬਾਹਰ ਨਾ, ਅੰਦਰ ਹੀ ਰਹਿ, ਗਰਮੀ ਹੈ।
ਆਨੀ ਮੈਂ ਕੱਪੜੇ ਦੇਖ ਜਾ।
ਲੋ, ਜਦੋਂ ਵੀ ਕੱਪੜੇ ਪਾਓ ਇੱਕ ਅੱਧਾ ਤਾਂ ਡਿੱਗਦਾ ਹੀ ਹੈ।
ਨਹੀਂ ਆ।
ਹੋਰ ਪੂਰੀ ਕੜਾ ਕੜਾਕੇਦਾਰ ਧੁੱਪ ਹੈ।
ਹਾਂ,
ਪੂਰੀ ਕੜਾਕੇਦਾਰ ਧੁੱਪ ਹੈ। ਮੈਂ ਕਿਹਾ ਬੱਦਲ ਵੀ ਨਹੀਂ ਹੁੰਦੇ।
ਹਜੇ ਕਿੱਥੇ ਗ- ਬੱਦਲ ਹੋਣੇ ਆ, ਹਜੇ ਨਹੀਂ ਹੁੰਦੇ ਬੱਦਲ।
ਆਹ ਪੇੜ ਪਹਿਲਾਂ ਕਿੰਨਾ ਹਰਾ ਹਰਾ ਹੁੰਦਾ ਸੀ, ਜਮੀ ਸੁੱਕ ਗਿਆ ਗਰਮੀ 'ਚ।
ਇਹ ਪਤਾ ਨਹੀਂ, ਕਹਿੰਦੇ ਸਰਦੀਆਂ 'ਚ ਹੀ ਹੁੰਦਾ ਨਾ, ਸਰਦੀਆਂ 'ਚ ਬਣ ਹੋਊਗਾ।
ਦੇਖਦੇ ਹਾਂ, ਪਹਿਲਾਂ ਪੂਰਾ ਹਰਾ ਹਰਾ ਹੁੰਦਾ ਸੀ, ਸਾਡੇ ਪਿਛਲੇ ਵਲੌਗਾਂ 'ਚ ਲਿੱਤਾ ਹੋਇਆ ਇਹ ਪੇੜ।
ਉਹ ਕੀ ਕਹਿੰਦਾ ਹੈ?
ਉਹ ਬੈਟ ਬਾਲ ਅੰਦਰੋਂ ਟੀਵੀ ਬੰਦ ਕੀਤਾ।
ਇਹਦੀ ਕਮੀਜ਼ ਨਹੀਂ ਲੈਂਦੀ ਨਾ ਕਿ ਡੇਗੀ ਉੱਥੇ?
ਲਿਆਂਦੀ ਹੈ।
ਨਾ।
ਦੇਖ ਕੇ ਆਵਾਂ?
ਦੇਖਾਂ, ਅੰਦਰ ਹੀ ਰਹਿ ਗਈ।
ਸਿੱਧੂ ਦੇ ਅੰਦਰ ਜਾਏਗੀ ਟੀ-ਸ਼ਰਟ। ਨਹੀਂ, ਤੂੰ ਨਾ ਜਾ।
ਆਜਾ, ਮੈਂ ਦੇ ਦੇ ਦੇਖ ਕੇ। ਇਹ ਅੰਦਰ ਟੂਟੀ ਤੇ ਟੀਵੀ ਹੈ ਨਹੀਂ।
ਜਾ। ਹਾਂ।
ਬਾਹਰੋਂ ਆ ਕੇ ਤਾਂ ਕੁਝ ਵੀ ਨਹੀਂ ਦਿਖਦਾ। ਇੰਨਾ ਤੇਜ਼ ਧੁੱਪ।
ਮੰਮਾ ਲੈ, ਮੰਮਾ ਲੈ, ਰੱਤੀ ਸੀ ਤੇ ਘੰਟੇ।
ਅੰਦਰ ਬਹਿ ਜਾ ਹੁਣ ਤੂੰ ਬੰਬੋਲੇ।
ਹੋਰ।
ਮੰਮਾ।
ਲਓ।
ਮੰਮਾ।
ਹਾਂ।
ਬੋਲ।
ਤੁਮ ਲਵੇੜ ਕੇ ਨਾ ਮੈਨੂੰ ਫੋਨ ਦੇ ਦਿਓ।
ਕੰਮ ਕੁਮ ਲਵੇੜ ਕੇ।
ਲਬੇੜ ਕੇ, ਵਾਹ।
ਲਵੇੜ ਕੇ ਵੀ।
ਕੰਮ ਕੁੰਮ ਲਬੇੜ ਕੇ ਮੈਨੂੰ ਫੋਨ ਦੇ ਦਿਓ।
ਫੋਨ ਨਹੀਂ ਲੈਣਾ, ਪੜ੍ਹਾਈ ਕਰ ਲਿਓ।
ਮੰਮਾ ਬਾਤ ਕਰ।
ਹਾਂ, ਇਹਨੂੰ ਦੇਖ ਕੇ ਇਹ ਵੀ ਨੀ ਸਕੂਲ ਗਿਆ।
ਹਾਂ।
ਦੀਦੀ ਨੇ ਛੁੱਟੀ ਕੀਤੀ, ਮੈਂ ਵੀ ਕਰੂੰਗਾ ਕਹਿੰਦਾ।
ਚਲੋ ਵੀ ਕੱਪੜੇ ਪਾ ਲਏ ਨੇ।
ਲਿਆ ਵੀ, ਥੋੜੀ ਦੇਰ ਬਹਿਣੇ ਆ।
ਹਾਂ। ਚੱਲ ਸਿੱਧੂ ਬੈਠ, ਮੈਂ ਤਾਂ ਖੜੀ ਹੋ ਕੇ ਥੱਕ ਗਈ।
ਹਵਾ 'ਚ।
ਕਿਉਂ, ਤੂੰ ਖੜੀ ਹੋ ਕੇ ਖਾਏਂਗੀ?
ਕੀ?
ਤੂੰ ਖੜੀ ਹੋ ਕੇ ਖਾਏਂਗੀ?
ਖਾਏਂਗੀ ਕੀ? ਕੀ ਖਾਊਂਗੀ? ਮੈਂ ਕਿਹਾ ਮੈਂ ਹੁਣ ਖੜੀ ਖੜੀ ਥੱਕ ਗਈ, ਐਂ ਕਿਹਾ।
ਅੱਛਾ, ਮੈਨੂੰ ਲੱਗਿਆ ਖੜੀ ਹੋ ਕੇ ਖਾਊਂਗੀ।
ਅੱਛਾ।
ਲਿਆ ਵੀ, ਮੈਂ ਵੀ ਚੱਕ ਲਈਏ।
ਮੰਮਾ, ਫੋਨ ਤੋਂ ਵੇਟ ਕਿਹਦਾ ਫੋਨ ਹੈ?
ਫੋਨ ਲੈਣਾ?
ਫੋਨ ਨਹੀਂ ਮਿਲਦਾ ਜੀ।
ਨਾਟ ਨਾਟ ਫੋਨ ਨਹੀਂ ਮਿਲੇਗਾ ਬੱਚੇ।
ਟੀਵੀ ਦੇਖ ਲੈ, ਤੇਰਾ ਕਾਰਟੂਨ ਤਾਂ ਚੱਲ ਰਿਹਾ।
ਹਾਏ ਮੰਮਾ।
ਕੱਲ ਪੂਰਾ ਦਿਨ ਇਹ ਕਾਰਟੂਨ ਦੇ ਦੇ ਰਹੇ, ਪੂਰਾ ਦਿਨ।
ਫੋਨ 'ਚ। ਉਹ ਲਾਈਟ ਵੀ ਗਈ।
ਹਾਏ, ਲਾਈਟ ਵੀ ਚਲੀ ਗਈ। ਬੰਦ ਕਰ ਦੇ, ਇਨਵਰਟਰ ਚੱਲ ਰਿਹਾ।
ਹਾਂ, ਬੰਦ ਕਰੋ, ਬੰਦ ਕਰੋ। ਲਾਈਟ ਗਈ, ਲਾਈਟ ਗਈ।
ਅਨਮੋਲ, ਆ ਪੱਖਾ ਬੰਦ ਕਰ ਦੇ, ਪੂਰੀ ਰਾਤ ਚੱਲਦਾ ਹੁੰਦਾ।
ਕਰਤਾ।
ਉੱਥੇ ਬਾਹਰ ਬੈਠੇ ਡਰਾਇੰਗ ਰੂਮ 'ਚ ਥੋੜੀ ਦੇਰ।
ਚਲੋ।
ਚਲੋ। ਆਏ ਕੀ ਕਰਦਾ ਹੈ?
ਪਾਓ ਚੱਪਲਾਂ।
ਲੈ, ਆ ਕੀ ਹੈ?
ਲੈ।
ਕੀ ਕਰ
ਚਲੋ ਆ ਜਾਓ।
ਗੁਦਗੁਦੀ ਕਰਦਾ।
ਕੋਈ ਨਹੀਂ ਹੈਗਾ, ਅਸੀਂ ਤਿੰਨੇ ਹੀ ਆ ਬਸ ਘਰੇ।
ਹਮ, ਆ ਜਾਣਗੇ ਦਾਦੀ।
ਦਾਦੀ ਗਏ ਹੋਏ ਨੇ, ਉਹ ਵੀ ਆ ਜਾਣਗੇ। ਉਹ ਸਿੱਧੂ, ਸਿੱਧੂ ਦਾ ਬੈਲ।
ਆ ਦੇਖ ਲੈ, ਤੇ ਮੈਂ ਤੇਰੇ ਪਾਪਾ ਨੂੰ ਕਿਹਾ ਸੀ, ਮੈਂ ਕਿਹਾ ਆਹ ਰਹਿਣ ਦੋ ਇੱਥੇ ਕਰਨ ਨੂੰ, ਮੈਨੂੰ ਪਤਾ ਵੇ ਜੇ ਬਾਹਰ ਨਿਕਲ ਗਿਆ ਤਾਂ ਇਹਨੂੰ ਵਿਚਾਰੇ ਨੂੰ ਲੈ ਕੱਢਤੀ ਹਵਾ ਵਿਚਾਰੇ ਦੀ।
ਇਹ ਵੈਸੇ ਬੈਲੂਨ ਨਾ ਬਹੁਤ ਵਧੀਆ ਨਿਕਲਿਆ ਇਹਦਾ, ਉਹ ਦੀਵਾਲੀ ਵੇਲੇ ਲਿਆਂਦਾ ਸੀ, ਦੇਖ ਲਓ।
ਲੈ ਹੋਰ।
ਇਹਨੇ ਅੱਜ ਸਵੇਰੇ ਪਤਾ ਕੀ, ਇਹਨੇ ਗੁੱਸੇ 'ਚ ਇਹ ਤੇ ਲੱਤ ਮਾਰੀ, ਤਾਂ ਇਹ 'ਚ ਨੌ ਵੱਜ ਕੇ ਨਾ ਜਿਹੜਾ ਇਹਦੇ ਤੇ ਕੱਟ ਪੈ ਗਿਆ ਸੀ, ਮੈਂ ਟੇਪ ਲਾਈ ਸੀ ਉਰੇ, ਦੂਸਰੀ ਸਾਈਡ ਹੈ ਪਰੇ ਆ ਸੀ।
ਇਹਨੇ ਗੁੱਸੇ 'ਚ ਸਿੱਧੂ ਆ ਕੀ ਆ ਵੀ। ਹੂੰ ਦੇਖ।
ਇੱਥੋਂ ਹੁਣ ਇੱਥੋਂ ਪਹਿਲਾਂ ਖੋਲ ਖੋਲ ਕੇ ਹਵਾ ਭਰਨੀ ਪਊ, ਫੇਰ ਇਹ ਉੱਠੂ।
ਕਿੰਨਾ ਸੋਹਣਾ ਲੱਗਦਾ ਸੀ ਵਿਚਾਰੇ ਦੇ ਤੇ ਤੁਸੀਂ ਤਾਂ ਜਾਨ ਹੀ ਕੱਢਤੀ ਲੈ।
ਹੋਰ ਅੰਦਰੋਂ ਸਿੱਧੂ ਨੂੰ ਗੁੱਸਾ ਹੁੰਦਾ ਹੋਊਗਾ ਉਹ ਗੁਬਾਰਾ।
ਤੇਰੇ ਵਰਗੇ ਲੱਗਦਾ। ਲੈ, ਹੁਣ ਕੀ ਉਹਨੂੰ ਚਿੰਬੜਨ, ਹਵਾ ਤਾਂ ਉਹਦੀ ਕੱਢਤੀ।
ਹਾਂ।
ਦੇਖਦੇ ਆਂ ਇਹਦਾ ਕੀ ਬਣਦਾ, ਨਹੀਂ ਤਾਂ ਭਾਈ ਕੂੜੇ 'ਚ।
ਨਹੀਂ, ਸੁਣ ਨਹੀਂ।
ਹੋਰ ਕੀ।
ਮੈਂ ਆਈ ਫੁਲਾ ਦੋ।
ਇਹਦਾ ਨਾ
ਬਸ ਇੰਨੀ ਮੇਰੇ 'ਚ ਨਹੀਂ ਜਾਨ ਹੈਗੀ, ਫੂਕਣਾ ਫੁਲਾ ਦੋ ਕਹਿੰਦਾ।
ਮੈਂ ਫੁਲਾ ਦਿੰਦਾ ਨਾ।
ਆ ਪਹਿਲਾਂ ਖੋਲਣਾ ਪਊ, ਇੱਥੋਂ ਭਰਨੀ ਪਊਗੀ।
ਰੁਕੋ।
ਤੂੰ ਰਹਿਣ ਦੇ ਬਸ, ਤੂੰ ਰਹਿਣ ਦੇ।
ਨਹੀਂ, ਤੂੰ ਰਹਿਣ ਦੇ।
ਅਮਰ ਤੋਂ ਹਵਾ।
ਆ ਰਿਹਾ ਸਿੱਧੂ, ਸਿੱਧੂ ਆ ਇਹ।
ਨਹੀਂ, ਰਹਿਣ ਦੇ, ਕੋਈ ਨਹੀਂ ਦੇਖਾਂਗੇ ਇਹਨੂੰ। ਪਾਪਾ ਕਹਿੰਦੇ ਮੈਂ ਕੋਈ ਨਹੀਂ ਆ ਕੇ ਦੇਖੂੰਗਾ ਕੋਈ ਹੱਲ ਇਹਦਾ। ਖੜ ਜਾ।
ਆ ਰੇ ਸਿੱਧੂ ਆ, ਤੂੰ ਬਣਿਆ ਹੋਇਆ ਨਾ।
ਨਹੀਂ, ਇੱਕ ਮਿੰਟ ਰੁਕੋ, ਮੈਨੂੰ ਹਵਾ ਭਰਨ ਦੇ।
ਆ ਮੰਮਾ।
ਹਵਾ ਭਰਨ।
ਹੂੰ ਤੂੰ ਰਹਿਣ ਦੇ, ਪਾਪਾ ਨੇ ਫਿਰ ਦੇਖ, ਪਾਪਾ ਕਹਿੰਦੇ ਮੈਂ ਆਪੇ ਹੀ।
ਵਾਹ, ਫੁੱਲ ਗਿਆ ਮੰਮਾ ਹਨਾ, ਸਾਰੇ ਫੁੱਲ ਗਏ ਤਾਂ ਵਾਹ।
ਵੀ ਬਸ ਕਰ, ਉਹ ਦੇਖ ਫੁਲਾਉਂਦਾ ਤਾਂ ਦੇਖ ਲੈ ਕਿਹੜਾ ਆ।
ਮੂਹਰੋਂ ਤਾਂ ਬੰਦ ਕੀ ਬੰਦ ਤਾਂ ਮੂਹਰੋਂ ਕੀਤਾ ਵਿਆ, ਹਵਾ ਕਿੱਥੇ ਜਾਊਗੀ?
ਹਾਏ, ਮੂੰਹ ਦੇਖ, ਮੂੰਹ ਦੇਖ ਬਸ ਤੂੰ ਰਹਿਣ ਦੇ, ਤਾਂ ਦੁਖਣ ਲੱਗ ਜੂਗਾ, ਆਹ ਚੀਜ਼ ਦੁਖਣ ਲੱਗ ਜਾਣੀ ਤੈਨੂੰ।
ਦੇਖ।
ਆ ਦੇਖ ਆ।
ਚਲੋ। ਚਲੋ, ਦਾਦੂ ਵੀ ਆ ਗਏ ਨੇ। ਕਿੰਨੀ ਗਰਮੀ ਹੈ।
ਕਿੰਨੀ ਗਰਮੀ ਆ।
ਇਹਨੂੰ ਆਇਆ ਇਹਨੂੰ ਦੇਖਦਾ ਹੀ ਨਹੀਂ ਕੋਈ।
ਇੱਧਰਲਾ ਗੇਟ।
ਪਤਾ ਨਹੀਂ, ਵਿੱਚ ਠੀਕ ਹੋ ਗਿਆ।
ਲੱਗ।
ਇਹ ਵਾਲਾ ਨਾ ਬੇਟਾ, ਆਹ ਆ ਜਿਹੜਾ ਇਹ ਥੱਲੇ ਨੂੰ, ਆਹ ਗੇਟ ਥੱਲੇ ਨੂੰ ਡਿੱਗਿਆ ਹੋਇਆ, ਇਹ ਨਿਮਿਆ ਹੋਇਆ ਇੱਥੋਂ, ਜਾਂ ਤਾਂ ਕੋਈ ਆਹ ਨਟ ਨੁਟ ਢਿੱਲਾ ਇਹਦਾ ਜਾਂ ਕੁਛ ਕਰਨ ਵਾਲਾ।
ਹੂੰ।
ਵਿੱਚ ਠੀਕ ਹੋ ਗਿਆ ਸੀ, ਫੇਰ ਹੋ ਗਿਆ।
ਨਹੀਂ, ਆਹ ਦੇ ਵਿੱਚ ਇਹ ਨਾ ਇਹ ਇਹ
ਇਹ ਵੀ ਚੜਦਾ ਗੇਟ।
ਇਹ ਇੱਥੇ ਫਸ ਜੂਗਾ ਇਹ। ਇਹ ਇਹ ਇੱਥੇ ਨੂੰ ਝੁਕ ਗਿਆ ਸੀ ਇਹ ਨਾ, ਇਹਦੇ ਕਰਕੇ ਕੁਛ ਇਹ
ਹਾਂ, ਪਰ ਐਂ ਤਾਂ ਡੈਡੀ ਕੋਈ ਨਹੀਂ।
ਹੁਣ ਤਾਂ ਚੱਕਣ ਵਾਲਾ ਇਹਦਾ ਕਰਾਉਣਾ ਪਊਗਾ ਉੱਤੇ।
ਹੂੰ।
ਦੇਖਦੇ ਹਾਂ ਹੁਣ ਦੇ ਹੁਣ ਆਏ ਆ ਉੱਥੋਂ, ਆਪ ਤਾਂ ਸਾਹ ਹਜੇ ਪਹੁੰਚਿਆ ਵੀ ਨਹੀਂ ਸੀ, ਸੀ ਪਨੀਰ ਕਰ ਵੀ ਆਈ ਗੱਲ।
ਅੱਛਾ,
ਤੇ ਗਾਇਜ਼ ਪਾਪਾ ਵੀ ਆ ਗਏ ਸੀਗੇ ਤੇ ਹੁਣ ਮੰਮਾ ਕਰ ਰਹੇ ਨੇ ਤਿਆਰੀ ਕਿਉਂਕਿ
ਹੋਰ ਮੈਨੂੰ ਉੱਠ ਦੁਪਹਿਰੇ ਦੁਪਹਿਰੇ ਕੰਮ ਲਾਤਾ।
ਹੂੰ।
ਕਹਿੰਦੇ ਹੁਣ ਭੁੱਖ ਲੱਗੀ ਪਈ ਆ। ਮੈਂ ਕਿਹਾ ਹੁਣ ਤੁਸੀਂ ਪਹਿਲਾਂ ਨਹੀਂ ਦੱਸਿਆ ਹੈਗਾ, ਸਾਡੇ ਕੋਲ ਤੇ ਰਾਤ ਵਾਲੇ ਚਾਵਲ ਸੀ, ਅਸੀਂ ਉਹਨਾਂ ਨਾਲ ਚੱਲ ਖਾ ਲਿਆ ਦੁਪਹਿਰ। ਤੇ ਹੁਣ ਕਹਿੰਦੇ ਭੁੱਖ ਲੱਗੀ।
ਹੂੰ।
ਮੈਂ ਕਿਹਾ ਫਿਰ ਮੈਂ ਹੁਣ ਕੀ ਬਣਾਵਾਂ? ਫੇਰ ਕਹਿੰਦੇ ਚੱਲ ਦੇਖ ਲੈ ਪਰੌਂਠੀ ਪਰੌਂਠੀ ਬਣਾ ਦੇ ਕੋਈ। ਮੈਂ ਕਿਹਾ ਚੱਲ ਮੈਂ ਆਲੂ ਵਾਲੀ ਪਰੌਂਠੀ ਬਣਾ। ਹੁਣ ਆਲੂ ਵਾਲੀ ਪਰੌਂਠੀ ਲੈ ਤਿਆਰੀ ਕਰ ਰਹੇ ਹਾਂ।
ਹੋਰ ਸੀ ਸੀਟੀ ਵੱਜ ਗਈ ਇੱਕ।
ਪਿਆਜ਼ ਪਿਊਜ਼ ਕੱਟ ਲਏ, ਆਲੂ ਉਬਲਦੇ ਪਏ ਆ। ਹੁਣ ਸੀਟੀ ਇੱਕ ਵੱਜ ਗਈ, ਜੇ ਦੋ ਵੱਜਣਗੀਆਂ ਹੋਰ।
ਹੂੰ।
ਅਨਮੋਲ ਮੇਰੀ ਹੈਲਪ ਕਰ ਦੀ।
ਸਿੱਧੂ ਵੀ ਉੱਠ ਖੜਾ ਲੈ, ਅੱਜ ਦੋ ਵਜੇ ਉੱਠ ਗਿਆ ਨਾ।
ਅੱਜ ਉਹ ਵੀ ਜਲਦੀ ਉੱਠ ਗਿਆ, ਉਹ ਲੱਗਾ ਫੋਨ ਦੇਖਣ ਡੈਡੀ ਦਾ।
ਹੋਰ।
ਹੋਰ ਹੁਣ ਮੈਂ ਲੱਗੀ ਹਾਂ ਫਟਾਫਟ, ਮੈਂ ਕਿਹਾ ਚੱਲ ਆਲੂ ਵਾਲੀ ਰੋਟੀ ਬਣਾ ਦਿੰਦੇ ਆ ਫਿਰ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਸਬਜ਼ੀ ਦੇ ਨਾਲ ਫਟਾਫਟ ਬਣਾ ਦਾਂ, ਜੇ ਸਬਜ਼ੀ ਕੋਈ ਕਹੋ ਤਾਂ। ਕਹਿੰਦੇ ਨਹੀਂ, ਆਲੂ ਵਾਲੀ ਪਰੌਂਠੀ, ਕਿਉਂਕਿ ਉਹਨਾਂ ਨੂੰ ਆਲੂ ਵਾਲੀ ਪਰੌਂਠੀ ਪਸੰਦ ਆ। ਤੇ ਤਾਂ ਬਸ ਹੁਣ ਤੁਸੀਂ ਨਹੀਂ ਖਾਣੀ, ਤੁਸੀਂ ਪਰੌਂਠੀਆਂ ਹੀ ਖਾਂਦੇ ਰਹਿੰਦੇ ਹੋ, ਅਸੀਂ ਤਾਂ ਬਿਮਾਰ ਹੁੰਦੇ ਹਾਂ।
ਮੈਨੂੰ ਵੀ। ਅਸੀਂ ਤਾਂ ਖਾ ਲਈ, ਸਾਡੇ ਤਾਂ ਭਰਿਆ ਪਿਆ ਢਿੱਡ ਵੀ।
ਆਪਾਂ ਤਾਂ ਰੋਟੀ ਖਾ ਚੁੱਕੇ ਆਂ, ਬਸ ਹੁਣ ਉਹਨਾਂ ਦਾ ਦੇਖਦੇ ਆਂ, ਬਣਾ ਕੇ ਦਿੰਦੇ ਆ, ਤਿਆਰੀ ਕਰਦੇ ਆਂ।
ਹੋਰ। ਹੂੰ।
ਅਨਮੋਲ ਚੱਲ ਮੇਰੀ ਹੈਲਪ ਕਰਾ ਦੇ ਮਾੜੀ ਜਿਹੀ ਫਟਾਫਟ, ਭੁੱਖ ਲੱਗਦੀ ਹੁੰਦੀ, ਗਰਮੀ ਵੀ ਹੈ ਨਾ ਇੱਕ, ਸੁਬਾਹ ਸੁਬਾਹ ਦੀ ਖਾ ਕੇ ਗਏ ਨੇ।
ਕਰਾ ਦਿੰਦੀ। ਹੋਰ।
ਬਾਹਰੋਂ ਵੀ ਜਿਹੜੇ ਘੱਟ ਖਾਂਦੇ ਨੇ, ਕੋਈ ਬਾਹਰਲੀ ਚੀਜ਼ ਖਾ ਕੇ ਰਾਜੀ ਨਹੀਂ ਹੈਗੇ।
ਹੋਰ।
ਜਿਵੇਂ ਕੋਈ ਕੁਲਚੇ ਵਗੈਰਾ ਜਾਂ ਇੱਦਾਂ ਦੀ ਕੋਈ ਚੀਜ਼ ਹੋਵੇ, ਛੋਲੇ ਭਟੂਰੇ ਬੰਦਾ ਖਾ ਲੈਣਾ। ਬਾਹਰੋਂ ਨਹੀਂ ਕਹਿੰਦੇ ਕੁਛ ਵੀ ਖਾਣਾ, ਘਰੇ ਭਾਵੇਂ ਤੂੰ ਲੂਣ ਮਿਰਚ ਵਾਲੀ ਪਰੌਂਠੀ ਲਾ ਦੇ, ਕਹਿੰਦਾ ਮੈਂ ਘਰੇ ਹੀ ਖਾਊਂਗਾ। ਚੱਲ ਅਨਮੋਲ ਆ ਰੱਖੋ, ਆ ਮੈਂ ਲਾ ਆਲੂ ਛਿਲਵਾ ਦੇ।
ਠੀਕ ਹੈ।
ਆਲੂ ਦੂੰਗਾ।
ਚਲੋ।
ਇੱਕ ਤਾਂ ਕੁੱਕਰ ਦੀ ਸੀਟੀ ਵਜੇ ਤੋਂ ਵੀ ਡਰ ਲੱਗਦਾ।
ਘਰ ਦੇਖ ਲੈ ਮੈਨੂੰ ਇੱਕ ਖਰਾਬ
ਲਓ ਵੀ
ਲੋ ਵੀ ਤੁਹਾਨੂੰ।
ਚਾਹ
ਅੱਛਾ, ਪਾਣੀ ਲੈਣਾ?
ਪਾਣੀ ਦਾ ਲੈ ਲਿਆ ਸੀ, ਬਾਕੀ ਦੇਖਦਾ ਚਾਹ ਪਾ ਦੀ।
ਚਲੋ ਮੰਮਾ ਨੇ ਬਣਾ ਮੰਮਾ ਨੇ ਹੋ ਗਿਆ ਮੰਮਾ ਹੁਣ ਤੁਹਾਡਾ ਕੰਮ?
ਚਾਹ ਬਣਾ ਦੇਣੀ, ਬਣਾ ਦੇਣੀ ਚਾਹ। ਬਣਾ ਰਹੇ ਤਾਂ ਖਾ ਰਹੇ ਨੇ ਤਾਂ ਗਰਮ ਗਰਮ, ਇਹ ਤਾਂ ਗਰਮ ਗਰਮ ਸਵਾਦ ਲੱਗਦਾ ਨਾ।
ਅੱਛਾ ਹਲੇ ਹਾਂ। ਹੂੰ ਠੀਕ ਹੈ।
ਕੀ ਕਹਿੰਦੇ? ਜੋ ਭੈਣ ਲਿਆ ਇੱਧਰ ਰੱਖ ਕਿੰਨੇ ਪਾਣੀ
ਇਹਦੇ ਵਾਲਾਂ ਨੂੰ ਪਤਾ ਨਹੀਂ ਕੀ ਹੋ ਗਿਆ, ਛੋਟੇ ਛੋਟੇ ਜਿਹੇ ਹੋ ਗਏ ਨਾ।
ਲੈ।
ਪਤਾ ਨਹੀਂ ਕਿੱਦਾਂ।
ਫੋਨ ਬਾਹਰ ਹੀ ਹੈ ਬਾਹਰ ਦੂੰਗੀ।
ਕੀ ਉੱਤੇ ਬਹਿ ਜਾ ਪੱਖੇ ਥੱਲੇ।
ਹੋਰ ਕੀ, ਬਾਲ ਹੀ ਹੈ ਕਹਿੰਦਾ, ਛੋਟੇ ਹੋਣਗੇ। ਲੈ ਬਾਲ ਸਾਰਿਆਂ ਦੇ ਲੰਬੇ ਹੁੰਦੇ ਆ ਤੇ ਛੋਟੇ ਹੋਈ ਜਾਂਦੇ, ਕਹਿੰਦਾ ਬਾਲ ਹੀ ਹੈ, ਛੋਟੇ ਹੀ ਹੋਣਗੇ ਕਹਿੰਦਾ।
ਹਾਂ ਆ ਛੋਟੇ ਛੋਟੇ।
ਲੈ ਸਿੱਧੂ, ਕੱਲ ਤੋਂ ਹੋ ਗਈਆਂ, ਮੈਸੇਜ ਆ ਗਿਆ ਸਕੂਲਾਂ ਦਾ, ਕੱਲ ਤੋਂ ਸਾਨੂੰ ਛੁੱਟੀਆਂ ਹੋ ਗਈਆਂ।
ਹਾਂ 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 ਹੋਰ ਛੁੱਟੀਆਂ ਹੋ ਗਈਆਂ ਹੁਣ ਕਿੰਨੇ ਤੱਕ ਆ
ਤੀਹ ਜੂਨ ਤੱਕ ਹੋ ਗਈਆਂ, ਤੀਹ ਜੂਨ ਤੱਕ।
ਮਮਾ, ਮੈਂ ਗਲਤੀ ਨਾਲ ਅੰਦਰ ਚੱਲ ਗਿਆ, ਮੈਨੂੰ ਲੱਗਿਆ ਕਿ ਪੈਨਸਿਲ ਹੋ ਗਈ।
ਕੰਮ ਵੀ।
ਤੈਨੂੰ ਪਤਾ ਛੁੱਟੀਆਂ ਹੋ ਗਈਆਂ?
ਬਸ ਹੁਣ ਮਾਮੂ ਦਾ ਫੋਨ ਆਇਆ ਨਾ, ਆਵਾਂ ਲੈਣ?
ਮੈਂ ਮੈਸੇਜ ਆ ਗਿਆ।
ਨਹੀਂ ਹੋਈ ਛੁੱਟੀਆਂ।
ਮਾਮੂ ਦਾ ਫੋਨ ਆਇਆ, ਆਵਾਂ ਲੈਣ, ਆਵਾਂ ਲੈਣ।
ਹਾਂ
ਲੈ ਮੈਂ ਵੀ ਕੰਮ ਜਿਹਾ ਨਿਬੇੜਦਾ ਫਟਾਫਟ, ਆਟਾ ਉਟਾ ਗੁੰਨ ਲਾਂ, ਗਰਮੀ ਬਹੁਤ ਹੋਈ ਪਈ ਆ।
ਹਮ ਲਾਈਟ ਲਗਾ ਦਾਂ?
ਲਾਈਟ ਹਾਂ ਲਾ ਦੇ ਬਸ। ਵੱਜ ਗਿਆ ਨਾ ਸਵਾ ਛੇ, ਆਟਾ ਉਟਾ ਗੁੰਨ ਕੇ ਤਾਂ ਫਿਰ ਕਰ ਲਈਏ, ਨਿਬੇੜੀਏ ਕੰਮ।
ਨਬੇੜ। ਓਏ
ਸਿੱਧੂ ਨਾ ਹੁਣ ਸ਼ਰਾਰਤਾਂ ਵੀ,
ਸਿੱਧੂ, ਹੁਣ ਤੂੰ ਇੱਕ ਜਗ੍ਹਾ ਬਹਿ ਜਾ। ਜਾ, ਤੂੰ ਕਹਿੰਦਾ ਸੀ ਮੈਂ ਪੜ੍ਹਨਾ, ਜਾ ਪੜ੍ਹ ਲੈ ਜਾ।
ਸ਼ਰਾਰਤਾਂ ਨਾ ਕਰ।
ਜਾ, ਆਟਾ ਵੀ ਲਿਆਂਦਾ ਸੀ ਪਾਪਾ ਨੇ।
ਹਾਂ ਪਾਉਣਗੇ ਵੀ ਹਜੇ ਤਾਂ ਇਹਦੇ 'ਚ ਹੀ ਪਾ ਲੈਣੀ ਤੇ।
ਇੱਕ ਵਾਰੀ ਇਹ 'ਚ ਹੀ ਪਾ ਲਓ, ਫਿਰ ਪਾਪਾ ਪਾ ਦੇਣਗੇ। ਮੰਮਾ ਮੰਮਾ ਦੇ ਪਹਿਲਾਂ ਮਤਲਬ ਬੈਕ ਤੇ ਉਹ ਪੇਨ ਜਿਹਾ ਸੀ ਨਾ, ਤਾਂ ਹਲੇ ਕਿਹਾ ਵੀ ਜ਼ਿਆਦਾ ਨਹੀਂ ਚੁੱਕਣਾ ਹੈਗਾ, ਇਸ ਕਰਕੇ।
ਕੱਲ ਬੁਲਾਇਆ ਉਹਨਾਂ ਨੇ, ਫਿਰ ਜਾਣਾ ਹੋਰ।
ਕੱਲ ਜਾਣਾ? ਅੱਛਾ
ਕੱਲ ਪਤਾ ਨਹੀਂ ਕੀ ਕਹਿੰਦੇ ਸੀ, ਆਇਲਿੰਗ ਜੀ ਕਰਨਗੇ ਕੋਈ, ਫਿਰ ਉਹਦੇ ਨਾਲ
ਅੱਛਾ।
ਦੀਦੀ,
ਇਹ ਪਤਾ ਨਹੀਂ ਕੀ ਜਿਹੜਾ ਖਾਲੀਪਨ ਜਾਂਦਾ ਇੱਥੇ ਬੈਕ ਤੇ, ਉਹ ਭਰ ਜਾਂਦਾ ਸਪੇਸ।
ਸਿੱਧੂ ਤੰਗ ਨਾ ਕਰ। ਹੂੰ ਵੀ ਸਪੇਸ ਜਿਹਾ ਹੁਣ ਜਿਹੜਾ ਵਿੱਚ ਕਵਰ ਹੋ ਜਾਊਗਾ ਕਹਿੰਦੇ।
ਹਾਂ, ਸਪੇਸ ਉਹ ਭਰ ਜੂਗੀ। ਹੁਣ ਫਿਰ ਕੱਲ ਨੂੰ ਬੁਲਾਇਆ, ਦੇਖੋ ਕਿਹੜੇ ਵੇਲੇ ਜਾਂਦੇ ਆ, ਸਵੇਰੇ ਕਿ ਸ਼ਾਮ ਨੂੰ, ਜਦੋਂ ਪਾਪਾ ਦਾ ਟਾਈਮ ਹੋਊਗਾ।
ਸਾਨੂੰ ਵੀ ਲੈ ਜਾ
ਮੈਂ ਤੁਸੀਂ ਉੱਥੇ ਕੀ ਕਰਨਾ
ਸਿੱਧੂ।
ਅੱਜ? ਖਾਣੀ ਚਾਰੇ ਰਾਵਣ ਦੁਰਗਾ ਖੰਡ ਮੰਡਲ ਬ੍ਰਹਮੰਡਾ ਵਰਤਨ ਤੇ ਤੇਰੇ ਸਾਰੇ ਸ਼ਰੀਰ ਲੋਗਾ ਹੋਵੇ ਸੁਭਾਗ।
ਤੇ ਮੰਮਾ ਤਾਂ ਕਰੀ ਜਾਂਦੇ ਨੇ ਗੇ ਪਾਠ, ਤੇ ਮੈਂ ਤੇ ਸਿੱਧੂ ਹੁਣ ਬਹਿਨੇ ਗੇ ਅੰਦਰ। ਤੇ ਸਾਨੂੰ ਤਾਂ ਹੋ ਗਈਆਂ ਨੇ ਛੁੱਟੀਆਂ। ਮੈਂ ਸੋਚਿਆ ਕੱਲ ਸਕੂਲ ਜਾਊਂਗੀ, ਹੁਣ ਕੱਲ ਤੋਂ ਛੁੱਟੀਆਂ ਹੀ ਹੋ ਗਈਆਂ ਤੇ ਸਾਰੇ ਸਕੂਲਾਂ 'ਚ ਹੋ ਗਈਆਂ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਛੁੱਟੀਆਂ ਹੋ ਗਈਆਂ ਜਾਂ ਨਹੀਂ ਹੋਈਆਂ ਹਲੇ, ਹਨਾ? ਸਿੱਧੂ ਨੂੰ ਵੀ ਹੋ ਗਈਆਂ ਛੁੱਟੀਆਂ।
ਅਗਲੀ ਵਾਰ ਜਾਇਆ ਕਰੂੰਗਾ।
ਅਗਲੀ ਵਾਰ ਛੁੱਟੀਆਂ ਤੋਂ ਬਾਅਦ ਚੱਲਾਂਗੇ ਹੁਣ ਤਾਂ ਆਪਾਂ ਸਕੂਲ, ਹਨਾ?
ਇਹ ਦੇਖੋ ਦੀਦੀ, ਮੈਂ ਕੀ ਖੇਲ।
ਹੁਣ ਦੇਖਦੇ ਸ਼ਾਇਦ ਦਾਦੀ ਵੀ ਆਉਣਗੇ, ਹੁਣ ਆਉਂਦੇ ਕਿ ਥੋੜੀ ਲੇਟ ਆਉਂਦੇ ਆ, ਦੇਖਦੇ ਆ।
ਦਾਦੀ ਦੇਖ, ਦੀਦੀ, ਦੀਦੀ ਦੇਖੋ ਮੈਂ ਕੀ ਖੇਲਦਾ। ਕਿਧਰ?
ਚਲੋ ਜੀ, ਅੱਜ ਦਾ ਬਲੌਗ ਅਸੀਂ ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰਿਓ।
ਤੇ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਆਪਣਾ ਧਿਆਨ ਰੱਖਿਓ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ ਛੁੱਟੀਆਂ
ਹੋ ਗਈਆਂ, ਸਾਰੇ ਬੱਚਿਆਂ ਨੂੰ ਹੋ ਗਈਆਂ।
ਛੁੱਟੀਆਂ ਹੋ ਗਈਆਂ ਤਾਂ
ਇਹਨੂੰ ਖੁਸ਼ੀ ਨਹੀਂ, ਖੁਸ਼ ਨਹੀਂ ਹੈਗਾ।
ਲੈ ਵੀ ਤੈਨੂੰ ਖੁਸ਼ੀ ਨਹੀਂ ਹੋਈ? ਮਾਮੂ ਘਰ ਜਾਣਾ ਨੀ? ਕਿਉਂ?
ਮੈਂ ਪੜੂੰਗਾ।
ਮੈਂ ਤਾਂ ਪੜੂੰਗਾ।
ਪੜੂੰਗਾ ਲੈ।
ਵਲੌਗ ਦੇ ਵਿੱਚ ਸ਼ਰੀਫ ਬਣ ਰਿਹਾ ਇਹ, ਹਨਾ?
ਹਾਂ ਪੜੂੰਗਾ।